ਅ ਤਿਆਰੀ ਜਿਹੜੀ ਆ ਪਿਛਲੇ 3 ਮਿੰਨਿਟੋਂ ਲਗਾਤਾਰ ਚੱਲ ਰਹੀ ਆ ਵੱਖ-ਵੱਖ ਲੈਵਲਾਂ ਤੇ ਤਾਲਮਿਲ ਕਰਕੇ ਐਸਕੇਮ ਨੋ ਪੋਲਿਟਿਕਲ ਔਰ ਕਿਸਾਨ ਮਜ਼ਦੂਰ ਮੋਰਚਾ ਜੋ ਪਹਿਲਾਂ ਉੱਤਰਪਾ ਦੇ 18 ਜਥੇਬੰਦੀਆਂ ਸੀਗੀਆਂ ਲਗਾਤਾਰ ਦਿੱਲੀ ਨੂੰ ਤਿਆਰੀ ਦੇ ਰਹੀਆਂ ਉਹ ਚੱਲ ਰਹੀਆਂ ਨੇ ਔਰ ਅੱਜ ਦੀ ਜੇੜ ਦੇ ਜਿਹੜੇ ਕਿਸਾਨਾਂ ਨੇ ਤਰਪਾਲਾਂ ਆਪਣੀਆਂ ਟਰਾਲੀਆਂ ਦੇ ਪਾ ਲੀਆਂ ਨੇ ਰਾਸ਼ਨ ਲੈ ਲਿਆ ਵਾ ਔਰ ਜਿਹੜੀ ਕੱਲ ਦੁਪਹਿਰ ਤੋਂ ਬਾਅਦ ਕੱਲੀ ਵੀ ਜਿਹੜਾ ਮੂਵ ਦਾ ਜਿਹੜਾ ਆਰਡਰ ਆ ਉਹ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਵਾ ਉਹ ਦਿੱਤਾ ਜਾ ਸਕਦਾ ਕਿਉਂਕਿ ਕੱਲ 12 ਤਰੀਕ ਦੀ ਮੀਟਿੰਗ ਆ ਲੇਕਿਨ ਜਿਹੜੇ ਕਿਸਾਨਾਂ ਚ ਇੰਨਾ ਜੋਸ਼ ਆ ਕਿ ਉਹ ਬਾਰਡਰ ਦੇ ਨੇੜੇ ਸਭ ਤੋਂ ਪਹਿਲਾਂ ਪਹੁੰਚਣਾ ਚਾਹੁੰਦੇ ਆ ਔਰ ਜਿਹੜੇ ਉਹ ਬੈਰੀਕੇਡ ਆ ਉਹਨਾਂ ਨੇ ਜਿਸ ਤਰ੍ਹਾਂ ਪਿਛਲੇ ਅੰਦੋਲਨਾਂ ਦੇ ਚ ਚੁੱਕ ਚੁੱਕੇ ਨਹਿਰ ਸੁਟਿਆ ਸੀ ਆ ਉਹ ਨਦੀ ਸੁਟਿਆ ਸੀਗਾ ਇਸ ਵਾਰ ਜਿਹੜਾ ਵਾ ਪੂਰਾ ਕੁਕਮੈਂਟ ਲੈ ਕੇ ਜੀਸੀਬੀਆਂ ਲੈ ਕੇ ਵੈਲਡਿੰਗ ਸੈੱਟ ਲੈ ਕੇ ਇਹ ਸਾਰਾ ਕੁਝ ਲੈ ਕੇ ਜਿਹੜਾ ਵਾ ਉਹ ਖੱਟਰ ਸਰਕਾਰ ਦੀ ਜਿਹੜੀ ਕੀਤੀ ਮਿਹਨਤ ਆ ਉਹਨੂੰ ਪਾਣੀ ਦੇ ਸੁਟਣ ਵਾਸਤੇ ਜਾਣਾ ਵਾ ਔਰ ਦਿੱਲੀ ਨੂੰ ਅੱਗੇ ਮਾਰਚ ਕਰਨਾ ਵਾ ਕਿੰਨੀਆਂ ਟ੍ਰੇਲੀ ਜਾ ਰਹੀਆਂ ਆ ਆ ਪੰਜਾਬ ਕਿਸਾਨ ਮਜ਼ 50 ਤੋਂ 55 ਟਰਾਲੀਆਂ ਔਰ ਪਲੱਸ 20 ਤੋਂ 25 ਜੜੀਆਂ ਵਾ ਉਹ ਗੱਡੀਆਂ ਦੇ ਜਾਣਗੇ ਔਰ ਜਿਹੜੇ ਸਾਡੇ ਦੁਜੀ ਜਿਹੜੇ ਐਸਕੇਮ ਨੌਪ੍ਰਟੀਕਲ ਦੇ ਨੇ ਉਹ ਆਪਣੇ ਵੱਖ-ਵੱਖ ਜਿਹੜੇ ਰੂਟਾਂ ਥਾਣੀ ਜਿਹੜੇ ਆ ਉਹ ਰੂਟ ਵੰਡਦੇ ਨੇ ਸ਼ੰਭੂ ਬੈਰੀਅਰ ਖਨੋਰੀ ਪਾਤਣਾ ਔਰ ਮੰਡੀ ਡੱਬ ਵਾਲੀ ਇਹ ਜਿਹੜੇ ਜਿਹੜੇ ਜਿਹਨੇ ਨੇ ਪੈਂਦਾ ਵਾ ਉਸੇ ਰੂਟ ਦੇ ਜਿਹੜੇ ਆਪਾਂ ਲੋਕ ਜਿਹੜਿਆ ਉਹ ਮਾਰਕ ਕਰਾਂਗੇ ਦੇਖੋ ਉਹਨੂੰ ਕਿੱਦਾਂ ਵੇਖਦੇ ਸੀ ਦੇਖੋ ਜਦੋਂ ਲੋਕ ਸ਼ਕਤੀ ਚੱਲਦੀ ਆ ਨਾ ਉਹ ਦੇਖੇ ਸਰਕਾਰਾਂ ਹਵਾ ਚ ਉੱਡ ਜਾਂਦੀਆਂ ਨੇ ਪਿਛਲੀ ਵਾਰ ਵੀ ਉੱਡੀਆਂ ਪਿਛਲੀ ਵਾਰ ਖੱਟੜੀ ਦਾ ਬਿਆਨ ਸੀ ਕਿ ਮੈਂ ਇੱਕ ਬੰਦੇ ਨੂੰ ਅੰਦਰ ਨਹੀਂ ਲੰਘਣ ਦਊਗਾ। ਔਰ ਰੋਕ ਨਹੀਂ ਸਕਿਆ ਔਰ ਅੱਜ ਵੀ ਜਿਹੜਾ ਵਾ ਲੋਕਾਂ ਨੇ ਜੋ ਕੰਦਾਂ ਕੱਢਣ ਡਿਆ ਤਾਂ ਲੋਕਾਂ ਨੇ ਉਹਦੇ ਪਲਾਨ ਹੁਣ ਤੋਂ ਬਣਾਉਣੇ ਸ਼ੁਰੂ ਕਰਤੇ ਆ ਸਾਡੇ ਨੌਜਵਾਨਾਂ ਨੇ ਕਿ ਇਹੜੀ ਕੰਦਾਂ ਨੂੰ ਕਿਤਰਾ ਟਰੈਕਟਰ ਟਰਾਲੀ ਪਾਰ ਕਰਾਉਣੀ ਆ ਇਹ ਸਾਰਾ ਕੁਝ ਜਿਹੜਾ ਵਾ ਜਾਂ ਦੂਜੇ ਰਸਤੇ ਜਿਹੜੇ ਸਾਡੇ ਹਰਿਆਣੇ ਦੇ ਸਾਥੀ ਨੇ ਉਹਨਾਂ ਨੇ ਆਲਟਰਨੇਟਿਵ ਰਸਤੇ ਬਣਾ ਰੱਖੇ ਆ ਲੇਕਿਨ ਸਾਡੀ ਕੋਸ਼ਿਸ਼ ਇਹ ਆ ਕਿ ਜਿਹੜਾ ਰਸਤਾ ਸਰਕਾਰ ਨੇ ਰੋਕਿਆ ਵਾ ਉਹੀ ਤੋੜ ਕੇ ਆਪਾਂ ਲੰਘਣਾ ਸਰਕਾਰ ਨੂੰ ਜਿਤਾਉਣਾ ਜੋ ਜਿੱਦੀ ਮਰਜ਼ੀ ਕੰਧ ਪਾਏ ਜਰਮਨੀਆਂ ਦੀ ਦੀਵਾਰ ਖੜੀ ਕਰ ਲਾ ਕਿਸਾਨਾਂ ਦੇ ਰੋਅ ਅਗੇ ਕੋਈ ਰੁਕਣ ਵਾਲੀ ਨਹੀਂ ਹੈ ਦੇਖੋ ਵੀ ਦੇਖੋ ਜੀ ਮੰਗਾ ਸਰਕਾਰ ਨੇ ਕਮਿਟਮੈਂਟ ਕੀਤੀ ਭਾਰਤ ਸਰਕਾਰ ਦੀ ਮੋਹਰ ਲਾ ਕੇ ਸਾਨੂੰ ਤਿੰਨ ਵਾਰੀ ਜਿਹੜਾ ਵਾ ਇਹ ਚੀਜ਼ਾਂ ਦਿੱਤੀਆਂ ਵੀ ਕਮਿਟਮੈਂਟ ਕੀਤੀ ਕਿ ਇਹ ਇਹ ਮੰਗਾ ਤੁਹਾਡੀਆਂ ਮੰਨ ਲੈਣੀਆਂ ਹੁਣ ਜਿਹੜੀ ਆਰਪਾ ਦੀ ਲੜਾਈ ਹੈ ਕਿ ਮੰਗਾ ਮੰਨਣ ਨੂੰ ਆਸ਼ਵਾਸ਼ਣ ਨਹੀਂ ਸਾਨੂੰ ਕੰਕਰੀਟ ਉੱਤੇ ਕਾਨੂੰਨ ਚਾਹੀਦਾ ਵਾ ਜੇ ਐਮਐਸਪੀ ਉੱਤੇ ਕਾਨੂੰਨ ਚਾਹੀਦਾ ਵਾ ਜੇ ਬਿਜਲੀ ਬਿੱਲ 2022 ਰੱਦ ਚਾਹੀਦਾ ਵਾ ਜੇ ਕਰਜ਼ਾ ਮੁਕਤੀ ਆ ਕਿਸਾਨਾਂ ਮਜ਼ਦੂਰਾਂ ਦੀ ਉਹ ਤੇ ਸਾਨੂੰ ਪੱਕਾ ਠੋਸ ਚਾਹੀਦਾ ਵਾ ਜੇ ਸਾਡਾ ਪੈਸਟੀਸਾਈਡ ਨਕਲੀ ਸਾਡੇ ਦਵਾਈਆਂ ਬੀਜ ਨਕਲੀ ਆਉਂਦੇ ਨੇ ਤਾਂ ਸਾਨੂੰ ਕੰਕਰੀਟ ਐਕਸ਼ਨ ਚਾਹੀਦਾ ਵਾ ਲਖੀਮਪੁਰ ਖੀਰ ਦੇ ਸ਼ਹੀਦਾਂ ਨੂੰ ਇਨਸਾਫ ਚਾਹੀਦਾ ਵਾ ਜ਼ਖਮੀਆਂ ਨੂੰ ਮੁਆਵਜ਼ਾ ਚਾਹੀਦਾ ਵਾ ਜਿੰਨੇ ਕੇਸ ਅੰਦੋਲਨ ਦੌਰਾਨ ਪਏ ਆ ਉਹ ਸਾਰੇ ਰੱਦ ਚਾਹੀਦੇ ਨੇ ਇਹ ਸਾਰੀਆਂ ਮੰਗਾਂ ਅਸੀਂ ਆਸ਼ਵਾਸ਼ਣ ਦੇ ਨਹੀਂ ਆਖਾ ਹੋਣਾ ਸਾਡੇ ਕੋਲ ਉਹ ਜਨਰਲ ਲਿਖਤੀ ਲਿਖਤੀ ਇਹ ਨਹੀਂ ਬਲਕਿ ਇਹ ਅਸਵਾਸ਼ਨ ਦਾ ਲਿਖਤੀ ਆ ਗਿਆ ਸਾਡੇ ਕੋਲ ਬਕਾਇਦਾ ਕਾਨੂੰਨ ਬਣ ਕੇ ਨਾਊਗਾ ਉਹਨਾਂ ਚਿਰ ਅਸੀਂ ਉਸ ਚੀਜ਼ ਨੂੰ ਮੰਨਾਂਗੇ ਵੀ ਇਹ ਅਸਵਾਸ਼ਨ ਨਹੀਂ ਆ ਝੂਠਾ ਵਾ ਅੱਛਾ ਕੀ ਨਾ ਮੈਂ ਮਨਜੀਤ ਸਿੰਘ ਪਿੰਡ ਪਸੰਦਕੋਟ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦਾ ਮੀਡੀਆ ਮੈਨੇਜਰ ਪੰਜਾਬ ਜਿਸ ਤਰ੍ਹਾਂ ਨਾ ਪਿਛਲੀ ਵਾਰੀ ਔਕੜਾਂ ਆਈਆਂ ਸੀਗੀਆਂ ਔਰ ਉਹਨਾਂ ਔਕੜਾਂ ਨੂੰ ਪਾਰ ਕੀਤਾ ਔਰ ਉਸ ਅੰਦੋਲਨ ਤੋਂ ਅਸੀਂ ਸਿੱਖਿਆ ਹੋਇਆ ਜੇ ਸਰਕਾਰ ਨੇ ਸਿੱਖਿਆ ਸਰਕਾਰ ਦੀ ਤਿਆਰੀ ਹੈ ਤਾਂ ਸਾਡੀ ਵੀ ਤਿਆਰੀ ਉਸ ਤੋਂ ਵੱਧ ਕੇ ਆ ਉਹ ਔਕੜਾਂ ਨਾ ਪਿਛਲੀ ਵਾਰੀ ਸਾਡੇ ਅੱਗੇ ਅੜ ਸਕੀਆਂ ਸੀ ਔਰ ਨਾ ਕਿਸਾਨਾਂ ਦੇ ਜੋਸ਼ ਅੱਗੇ ਐਰ ਕਾ ਅੜ ਸਕਣਗੀਆਂ ਸਾਡੇ ਨੌਜਵਾਨ ਕਿਸਾਨਾਂ ਨੇ ਸਾਡੇ ਨੌਜਵਾਨ ਬੱਚਿਆਂ ਨੇ ਉਸ ਦੀ ਵੀ ਤਿਆਰੀ ਕੀਤੀ ਹੋਈ ਆ ਔਰ ਉਸ ਉਸ ਔਕੜ ਨੂੰ ਪਾਰ ਕਰਨ ਤੇ ਸਾਨੂੰ ਕੋਈ ਮੁਸ਼ਕਲ ਨਹੀਂ ਆਏਗੀ ਅਸੀਂ ਮਿਹਨਤ ਕੱਛ ਲੋਕ ਆ ਅਸੀਂ ਉਹੀ ਔਕੜਾਂ ਬਣਾਉਣ ਵਾਲੇ ਲੋਕ ਆ ਉਹ ਸਾਡੀਆਂ ਪੈਦਾ ਕੀਤੇ ਹੋਏ ਹੀ ਬੈਰੀਕੇਡ ਨੇ ਮਜ਼ਦੂਰਾਂ ਦੇ ਕਿਸਾਨਾਂ ਦੇ ਪੈਦਾ ਕੀਤੇ ਹੋਏ ਹੀ ਨੇ ਇਸ ਕਰਕੇ ਸਾਨੂੰ ਉਹਨਾਂ ਨੂੰ ਲਾਂਬੇ ਕਰਨ 'ਚ ਕੋਈ ਔਕੜ ਨਹੀਂ ਆਈ ਇੱਥੇ ਟੈਂਕੀਆਂ ਵੀ ਫੁੱਲ ਕਰ ਲੀਆਂ ਨੇ ਤੇ ਡਰਮ ਵੀ ਵਿੱਚ ਰੱਖ ਲਏ ਨੇ ਇਹ ਜਿਹੜੀਆਂ ਨੇ ਸਰਕਾਰ ਦੀ ਬਹੁਖਲਾਠ ਦਾ ਨਤੀਜਾ ਸਰਕਾਰ ਆਪਣੀ ਹਾਰ ਮੰਨ ਚੁੱਕੀ ਆ ਇਹ ਸਰਕਾਰ ਦੀ ਹਾਰ ਦਾ ਰਿਜ਼ਲਟ ਆ ਕਿ ਉਹਨਾਂ ਨੇ ਇਹੋ ਜਿਹੀਆਂ ਹਰਕਤਾਂ ਦੇ ਉੱਤਰ ਆਈ ਆ ਸਾਨੂੰ ਸਾਡੇ ਕੋਲ ਉਸ ਦੇ ਇੰਤਜ਼ਾਮ ਹੈਗੇ ਨੇ ਅਸੀਂ ਉਸ ਦੇ ਅਲਟਰਨੇਟ ਕਰ ਲਏ ਨੇ ਸਾਡੀਆਂ ਟਰਾਲੀਆਂ ਦੇ ਵਿੱਚ ਡਰਮ ਤੇਲ ਦੇ ਵੀ ਪਏ ਨੇ ਟੈਂਕੀਆਂ ਵੀ ਫੁੱਲ ਮੈਂ ਮੁਖ्तार ਸਿੰਘ ਉਗਰੇਵਾਲ ਪੰਜਾਬ ਕਿਸਾਨ ਨਜੋਜ ਯੂਨੀਅਨ ਕੋਰ ਕਮੇਟੀ ਮੈਂਬਰ ਪੰਜਾਬ ਇਹ ਐਲਾਨ ਜਿਹੜਾ ਵਾ ਇਹ ਮਜਬੂਰੀ ਆ ਜੀ ਐਲਾਨ ਸਾਡੀ ਮਜਬੂਰੀ ਆ ਕਿਉਂਕਿ ਮੈਂ ਅੱਗੇ ਕਈ ਵਾਰ ਕਿਹਾ ਵਾ ਜਿਹੜਾ ਪ੍ਰਾਈਮ ਮਿਨਿਸਟਰ ਹੁੰਦਾ ਨਾ ਇਹ ਪਰਜਾ ਦਾ ਪਿਤਾ ਹੁੰਦਾ ਤੇ ਜੇ ਪਰਜਾ ਦਾ ਪਿਤਾ ਇੱਕ ਪਿਤਾ ਹੀ ਆਪਣੇ ਬੱਚਿਆਂ ਨਾਲ ਵਾਅਦੇ ਕਰਕੇ ਮੁੱਕਰ ਜਾਊਗਾ ਤੇ ਫਿਰ ਉਹਨਾਂ ਦੀ ਰਾਖੀ ਆਪਣੀ ਪਰਜਾ ਦੀ ਰਾਖੀ ਕੌਣ ਕਰੂਗਾ ਇਹ ਮੰਗਾ ਦਿੱਲੀ ਸਾਰੀਆਂ ਮੰਨੀਆਂ ਨੇ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪ੍ਰੂਪਤੀ ਸਤਕਾਰਯੋਗ ਨਰਿੰਦਰ ਮੋਦੀ ਨੇ ਇਹ ਮੰਗਾ ਸਾਰੀਆਂ ਮੰਨ ਲਈਆਂ ਸੀਗੀਆਂ ਪਰ ਉਹਨਾਂ ਨੂੰ ਲਾਗੂ ਕਰਨ ਦੀ ਬਜਾਏ ਚੋਰ ਮੋਰੀ ਦਰਵਾਜ਼ੇ ਥਾਣੀ ਦੁਬਾਰਾ ਫੇਰ ਉਹਨਾਂ ਨੂੰ ਮੁੱਕਰ ਕੇ ਉਹਨਾਂ ਨੂੰ ਦੁਬਾਰਾ ਫੇਰ ਮਲਪਵਲੇ ਲਾਗੂ ਕੀਤਾ ਜਾ ਰਿਹਾ ਵਾ ਜਿਵੇਂ ਕਿ ਮੰਗੀਆਂ ਹੋਈਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਵਾ ਉਹਨਾਂ ਨੂੰ ਲਾਗੂ ਨਹੀਂ ਕੀਤਾ ਦੁਬਾਰਾ ਲੋਕਾਂ ਉਤੇ ਫੇਰ ਲੱਦਿਆ ਜਾ ਰਿਹਾ ਹੈ